ਸਿੰਘ ਰਾਮਪੁਰਾ ਫੂਲ ਆ।
ਅਹ ਕਿਵੇਂ ਦੇਖਦੇ ਜੀ ਆਏ ਦਿਨ ਧਰਨੇ ਪ੍ਰਦਰਸ਼ਨ ਹੁੰਦੇ ਰਹਿੰਦੇ ਆ ਪੰਜਾਬ ਦੇ ਵਿੱਚ?
ਬਹੁਤ ਜ਼ਿਆਦਾ ਬੁਰਾ ਹਾਲ ਆ, ਸਾਨੂੰ ਇੰਨੀ ਦਿੱਕਤ ਜਿੰਨੀ ਆਉਂਦੀ ਆ ਨਾ ਕਿਸੇ ਨੂੰ ਨਹੀਂ ਪਤਾ। ਹਾਂ, ਆ ਕੇ ਰੋਡ 'ਤੇ ਬਹਿ ਜਾਂਦੇ ਆ ਵੀ ਐਂ ਦੁੱਖ ਤਕਲੀਫਾਂ ਇਹ ਥੋੜ੍ਹੇ ਤੋਂ ਸਰਕਾਰੀ ਅਦਾਰੇ ਮੰਨੋ ਕੋਈ ਸਮਝੇ ਆ। ਹੁਣ ਸਾਡੇ ਕੋਲੇ ਤਾਂ ਪੀਣ ਨੂੰ ਪਾਣੀ ਵੀ ਨਹੀਂ ਸੀਗਾ, ਇਹਦਾ ਆ ਕੇ ਬਹਿ ਗਏ ਇੱਥੇ ਰੋਕ ਕੇ ਖੜ੍ਹ ਗਏ। ਦੱਸੋ ਕੀ ਕਰਿਆ ਜਾਵੇ ਇਹਦਾ? ਕੋਈ ਸਾਡੇ ਕੋਲੇ ਹੱਲ ਥੋੜ੍ਹਾ। ਸਾਨੂੰ ਆਮ ਪਬਲਿਕ ਨੂੰ ਕਿਉਂ ਹੈਰਾਨ ਕਰਦੇ ਆ ਇਹ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਰੋਕਣਾ ਕੋਈ S S P D C ਦਫ਼ਤਰ ਰੋਕੋ ਜਿੱਥੇ ਕੋਈ ਸਰਕਾਰ ਦਾ ਮਸਲਾ ਹੱਲ ਹੋਵੇ, ਤੇ ਪਬਲਿਕ ਨੂੰ ਰੋਕ ਕੇ ਖੜ੍ਹ ਜਾਂਦੇ ਨੇ। ਕਿੰਨੀ ਹੈਰਾਨਗੀ ਹੈ ਦੱਸੋ। ਕੋਈ ਰੋਟੀ ਹਜੇ ਮੈਂ ਨਹੀਂ ਖਾਧੀ, ਪਾਣੀ ਮੇਰੇ ਕੋਲੇ ਨਹੀਂ ਸੀ, ਆਹ ਗੱਡੀ ਵਾਲੇ ਤੋਂ ਪਾਣੀ ਲਿਆ ਕੇ ਗਲਾਸ ਪੀਤਾ। ਪਰੇਸ਼ਾਨੀ ਬਹੁਤ ਆਉਂਦੀ ਆ ਬਈ, ਕਰਿਆ ਕੀ ਜਾਵੇ, ਹੱਲ ਨਹੀਂ ਆ ਕੋਈ।
ਜਿਵੇਂ ਟਰੱਕ ਡਰਾਈਵਰ ਆ, ਦੂਰੋਂ ਦੂਰੋਂ ਇਹਨਾਂ ਢੋਆ ਢੋਈ ਦਾ ਕੱਚਾ ਮਾਲ ਹੁੰਦਾ ਇਹਨਾਂ ਕੋਲ।
ਬਹੁਤ ਦੂਰ ਤੋਂ ਬੁਰਾ ਹਾਲ ਹੈ। ਕਈ ਵਾਰੀ ਤਾਂ ਜਦੋਂ ਗੱਡੀ ਆ ਇਹਨਾਂ ਦੇ ਜਾਮ 'ਤੇ ਲੇਟ ਹੋ ਜਾਂਦੀ ਹੈ ਨਾ, ਕੱਚੇ ਮਾਲ ਦਾ ਵਪਾਰੀ ਭਾੜਾ ਵੀ ਨਹੀਂ ਦਿੰਦੇ, ਅਗਲੇ ਦੀ ਤਾਂ ਕਰੀ ਕਰਾਈ ਸਾਰੀ ਖੇਹ 'ਚ ਜਾ ਪੈਂਦੀ ਆ। ਕਿੱਡੀ ਕਿੱਡੀ ਦੂਰੋਂ ਕੱਚਾ ਮਾਲ ਲੈ ਕੇ ਆਉਂਦੇ ਨਾ, ਜ਼ਰੂਰੀ ਮਾਲ ਹੁੰਦਾ ਜਾਂ ਟਾਈਮ ਦਾ ਮਾਲ ਹੁੰਦਾ, ਟਾਈਮ 'ਤੇ ਨਾ ਪਹੁੰਚੇ ਵਪਾਰੀ ਕਿਰਾਇਆ ਨਹੀਂ ਦਿੰਦਾ। ਹੈਂ, ਅਤੇ ਅਗਲਾ ਦੋ ਦੋ ਰੋਟੀਆਂ ਦੇ ਨਾ ਲੂਣ ਮਿਰਚ ਲਵਾ ਕੇ ਖਾਂਦਾ, ਟਰੱਕ ਵਾਲਾ ਸੌਂਦਾ ਨਹੀਂ ਚੌਵੀ ਚੌਵੀ ਅਠਤਾਲੀ ਅਠਤਾਲੀ ਘੰਟੇ। ਅਤੇ ਬਹੁਤ ਦਿੱਕਤ ਆਉਂਦੀ ਆ, ਕੋਈ ਸਮਝਦਾ ਨਹੀਂ, ਕੋਈ ਹੱਲ ਨਹੀਂ ਹੈ ਇਹਦਾ।
ਇਹ ਜਿਹੜੇ ਧਰਨੇ ਪ੍ਰਦਰਸ਼ਨ ਹੈ, ਲੱਗਦਾ ਨਹੀਂ ਇਹਨਾਂ ਨੂੰ ਚੇਂਜ ਕਰਨਾ ਚਾਹੀਦਾ, ਕਿਸੇ ਅਫਸਰਾਂ ਦੇ ਜਾਂ ਕੋਈ ਮੰਤਰੀਆਂ ਦੇ ਘਰਾਂ ਦੇ ਮੂਹਰੇ ਬੈਠਣਾ ਚਾਹੀਦਾ ਫਿਰ?
ਬੈਠਣਾ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਕੋਈ ਸਰਕਾਰੀ ਅਦਾਰੇ ਮੰਨੋ ਤੁਸੀਂ ਜਾ ਕੇ ਐਸ ਪੀ ਡੀ ਸੀ ਦਫ਼ਤਰ, ਐਮ ਐਲ ਏ ਦੇ, ਇਹਦੇ ਐਮ ਪੀ ਦੇ, ਮੁੱਖ ਮੰਤਰੀ ਦੇ ਰਿਹਾਇਸ਼ ਮੂਹਰੇ ਜਾ ਕੇ ਬੈਠੋ। ਇੱਥੇ ਕੀ ਹੱਲ ਹੈ ਇਸ ਦਾ? ਆਪ ਅਸੀਂ ਇਹਨਾਂ ਵਰਗੇ ਅਸੀਂ ਹਾਂ।
ਆਮ ਪਬਲਿਕ ਨੂੰ ਖੱਜਲ ਖੁਆਰ ਕਰਨਾ ਨਹੀਂ ਲੱਗਦਾ ਵੀ ਖੱਜਲ ਖੁਆਰ ਕਰਦੇ ਆ?
ਬਹੁਤ ਜ਼ਿਆਦੇ ਬਹੁਤ ਜ਼ਿਆਦੇ ਪਰੇਸ਼ਾਨੀ ਹੁੰਦੀ ਆ। ਕਿਸੇ ਨੇ ਬਿਮਾਰ ਆ ਕੋਈ, ਹੋਸਪਿਟਲ ਜਾਣਾ, ਇਹਦਾ ਐਂਬੂਲੈਂਸ ਬਿਨਾਂ ਤਾਂ ਲੰਘਣ ਨਹੀਂ ਦਿੰਦੇ। ਹੈਂ, ਇਹ ਸਾਰੇ ਜ਼ਰੂਰੀ ਤਾਂ ਨਹੀਂ ਵੀ ਐਂਬੂਲੈਂਸ 'ਚ ਹੀ ਸਾਰੇ ਮਰੀਜ਼ ਹੁੰਦੇ ਆ, ਕੋਈ ਆਪਦੀ ਪ੍ਰਾਈਵੇਟ ਵਹੀਕਲ ਲੈ ਕੇ ਵੀ ਜਾ ਰਿਹਾ ਹੁੰਦਾ, ਦਵਾਈ ਲੈ ਕੇ ਜਾਣਾ ਮੁੜਨਾ ਹੁੰਦਾ, ਕਿਸੇ ਨੂੰ ਕੋਈ ਹੋਰ ਐਮਰਜੈਂਸੀ ਹੁੰਦੀ ਆ, ਘਰੇ ਪ੍ਰੋਬਲਮ ਹੁੰਦੀ ਆ, ਪਰ ਨਹੀਂ ਸਮਝਦੇ ਕੋਈ, ਨਾ ਇਹਦਾ ਕੋਈ ਹੱਲ ਆ। ਹੈਂ।
ਠੀਕ ਹੈ ਬਾਪੂ ਜੀ, ਕੀ ਗੱਲ ਹੋ ਗਈ, ਮੁੜੇ ਕਿਉਂ ਚੱਲੇ ਹੋ?
ਧਰਨਾ ਲਾਈ ਬੈਠੇ ਬਾਈ ਯਾਰ।
ਇਹ ਆਏ ਦਿਨ ਜਿਹੜੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਲੱਗਦੇ ਆ, ਕਿਵੇਂ ਦੇਖਦੇ ਇਹਨਾਂ ਨੂੰ?
ਧਰਨੇ ਹੈ ਹੀ ਬੜੇ ਥਾਂ ਥਾਂ ਲੱਗੀ ਜਾਂਦੇ ਬਾਈ ਯਾਰ, ਥਾਂ ਥਾਂ ਲੱਗੀ ਜਾਂਦੇ ਆ।
ਇਹ ਜਿਹੜੇ ਧਰਨੇ ਪ੍ਰਦਰਸ਼ਨ ਕਰਦੇ ਆ, ਇਹਨਾਂ ਨੂੰ ਲੱਗਦਾ ਨਹੀਂ ਵੀ ਚੇਂਜ ਕਰਨਾ ਚਾਹੀਦਾ, ਮਿਨਿਸਟਰਾਂ ਦੇ ਬੈਠਣਾ ਚਾਹੀਦਾ, ਜਿਹੜੇ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ?
ਉਹ ਆਪਣੇ ਆਪਣੇ ਬਾਹਰੇ ਬੈਠਣ ਮੁੱਖ ਮੰਤਰੀ ਦੇ ਉਹਦੇ ਗੇਟ 'ਚ ਬੈਠਣ ਜਾ ਕੇ ਦਫ਼ਤਰ 'ਚ, ਹੁਣ ਰੋਡ 'ਤੇ ਬਈ ਪਰੇਸ਼ਾਨ ਹੋਈ ਜਾਂਦਾ ਹਰ ਇੱਕ ਬੰਦਾ ਜਿਹਨੇ।
ਪਬਲਿਕ ਨੂੰ ਪਰੇਸ਼ਾਨ ਕਰਨ ਵਾਲਾ ਕੋਈ ਬੰਦਾ।
ਹੋਰ ਆਹ ਵੱਡੇ ਵੱਡੇ ਗੱਡੀਆਂ ਲੱਗੇ, ਅੱਗੇ ਨੇ ਕਿੱਥੇ ਜਾਣਾ ਵਿਚਾਰੇ ਨੇ, ਕਿੱਥੇ ਜਾਣਾ, ਸਾਰੇ ਦੁਖੀ ਹੋਈ ਜਾਂਦੇ ਆ।
ਤੁਸੀਂ ਫਿਰ ਵਾਪਸ ਮੁੜੇ, ਕੀ ਕਹਿੰਦੇ?
ਅਸੀਂ ਦਵਾਈ ਲੈਣ ਲੰਘੇ ਦਿੰਦੇ, ਦਵਾਈ ਲੈਣ ਆਏ ਹਸਪਤਾਲ 'ਚ ਨਹੀਂ ਲੰਘਣ ਦਿੰਦੇ ਬਈ। ਇੱਥੋਂ ਬਾਹਰ ਜਾ ਰਹੇ ਹਾਂ, ਹੋਰ ਦੇਖਾਂਗੇ ਰਸਤਾ ਜੀ।
ਕਿਆ ਬਾਪੂ ਤੁਹਾਡਾ?
ਮੇਰਾ ਨਾਮ ਤਾਂ ਗੁ- ਗੁਰਜੰਟ ਸਿੰਘ।
ਕਿਵੇਂ ਦੇਖਦੇ ਹੋ ਜਿਹੜੇ ਪੰਜਾਬ ਦੇ ਵਿੱਚ ਆਏ ਦਿਨ ਧਰਨੇ ਪ੍ਰਦਰਸ਼ਨ ਹੁੰਦੇ ਰਹਿੰਦੇ ਆ?
ਇਹ ਤਾਂ ਇਸ ਤਰ੍ਹਾਂ ਹੈ ਜੀ, ਕੋਈ ਧਰਨਾ ਕੋਈ ਚੰਗੀ ਚੀਜ਼ ਨਹੀਂ ਹੈਗੀ। ਜਦ ਕੋਈ ਸਰਕਾਰੀ ਦਾਇਰੇ ਤੇ ਧਰਨਾ ਲਾਓ, ਇੱਥੇ ਸਾ ਲੋਕਾਂ ਨੂੰ ਸਾਨੂੰ ਕਿਉਂ ਹੈਰਾਨ ਕਰਨਾ?
ਇਹ ਤਾਂ ਕੋਈ ਗੱਲ ਵਧੀਆ ਨਹੀਂ ਬਣਦੀ।
ਕਦੋਂ ਕਦੇ ਪਰੇਸ਼ਾਨ ਹੋ ਰਹੇ ਹੋ?
ਸਾਨੂੰ ਹੋ ਗਿਆ ਘੰਟੇ ਨੂੰ ਖੜ੍ਹਿਆਂ ਨੂੰ।
ਅ, ਟਰੱਕ ਹੈ ਕਿ ਤੁਹਾਡਾ ਕੋਲੇ?
ਹਾਂ, ਟਰੱਕ ਉਹ ਖੜ੍ਹੇ।
ਬਾਬਾ ਜੀ, ਕਿਵੇਂ ਲੱਗਦਾ ਜਿਵੇਂ ਟਰੱਕ ਡਰਾਈਵਰ ਹੈਗੇ, ਆਏ ਦਿਨ ਧਰਨੇ ਪ੍ਰਦਰਸ਼ਨਾਂ ਦਾ ਸਾਹਮਣਾ ਕਰਨਾ ਪੈਂਦਾ, ਰੋਡਾਂ 'ਤੇ ਬੜੇ ਜਾਮ ਲੱਗਦੇ, ਇੱਕ ਟਰੱਕ ਡਰਾਈਵਰ ਹੈਗੇ ਆ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਆਉਂਦੀ ਹੈ।
ਸਾਨੂੰ ਤਾਂ ਦਿੱਕਤ ਹੀ ਬਹੁਤ ਆ। ਹੁਣ ਅਸੀਂ ਫੈਕਟਰੀ, ਗੱਲ ਸੁਣ ਲਓ, ਮਾਲ ਭਰਨਾ ਸੀ, ਅਗਲਾ ਡਿੱਕੀ ਜਾਂਦਾ ਅਤੇ ਇੱਕ ਗੱਡੀ ਲੰਘ ਗਈ, ਇੱਕ ਖੜ੍ਹੀ ਹੈ ਅਤੇ ਮਾਲਕ ਤਾਂ ਕਹੂਗਾ ਹੀ ਨਾ ਵੀ ਤੂੰ ਕਿਉਂ ਖੜ੍ਹਾ, ਵੀ ਉਹ ਕਿਵੇਂ ਲੰਘ ਗਿਆ।
ਜਿਵੇਂ ਜ਼ਿਆਦਾਤਰ ਟਰੱਕਾਂ ਦੇ ਵਿੱਚ ਕੱਚਾ ਮਾਲ ਵੀ ਹੁੰਦਾ ਹੈ।
ਹਾਂ, ਹੈਗਾ ਹੈਗਾ ਇਸ ਗੱਲ 'ਚ ਕੋਈ।
ਜੀ, ਕੀ ਕਰਨਾ ਚਾਹੀਦਾ ਫਿਰ ਇਸ ਤਰ੍ਹਾਂ ਜਿਵੇਂ ਧਰਨੇ ਪ੍ਰਦਰਸ਼ਨ?
ਇਹ ਇਹ ਤਾਂ ਕੋਈ ਸਰਕਾਰੀ ਦਾਇਰਿਆਂ 'ਤੇ ਲਾਉਣ ਜਿੱਥੇ ਮਤਲਬ ਕਚਹਿਰੀ ਹੈ, ਕੋਈ ਹੋਰ। ਇੱਥੇ ਰੋਡ ਰੋਕ ਕੇ ਲੋਕਾਂ ਨੂੰ ਹੈਰਾਨ ਕਰਨ ਦਾ ਕੀ ਫਾਇਦਾ?
ਜੀ, ਲੱਗਦਾ ਵੀ ਜਿਹੜੇ ਰੋਡ ਆ ਰੋਕਦੇ ਆ ਤੇ ਇਹਨਾਂ ਨੂੰ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ, ਵੀ ਉਹਨਾਂ ਕੋਲ ਮਸਲੇ ਹੱਲ ਹੋ ਜਾਣਗੇ?
ਇਹ ਚੀਜ਼ ਹੈ ਨਾ। ਹੂੰ। ਨਹੀਂ ਹੁੰਦੇ। ਇਹ ਲੋ- ਇਹ ਅਸੀਂ ਹੈਰਾਨ ਹੁੰਦੇ ਹਾਂ, ਉਹਨਾਂ ਨੂੰ ਕੀ ਮਸਲਾ ਹੱਲ। ਉਹ ਤਾਂ ਅਸੀਂ ਹੈਰਾਨ ਹੋਈ ਜਾਂਦੇ ਹਾਂ, ਸਾਨੂੰ ਸਾਡੇ ਭਾਈ ਹੈ, ਸਾਨੂੰ ਹੈਰਾਨ ਕਰੀ ਜਾਂਦੇ।
गलत है। इनकी जो भी मांग हो, उनको थाने से घेराव करना चाहिए, जिला कलेक्टर के पास जाना चाहिए। कितने स्कूल के छोटे बच्चे फंसे हुए हैं इस जाम में, कितने ड्राइवर फंसे हुए हैं, कितने घर जाने वाले लोग फंसे हुए, भूखे प्यासे बैठे हैं सब। छोटे छोटे बच्चे ये क्या जानते हैं, सब भूखे प्यासे बैठे हैं एक घंटे से।
ਹੂੰ
रोड जाम करना गलत है।
ਲੱਗਦਾ ਵੀ ਜਿਹੜੇ ਰੋਡ ਜਾਮ ਆ, ਜਿਹੜੇ ਮਿਨਿਸਟਰਾਂ ਦੇ ਘਰ ਕਰਨੇ ਚਾਹੀਦੇ ਆ, ਵੀ ਰੋਡ ਆ ਜਿਹੜੇ ਇਸ ਤਰ੍ਹਾਂ ਦੇ ਆਮ ਪਬਲਿਕ ਨੂੰ ਖੱਜਲ ਖੁਆਰੀ ਆ।
पब्लिक को बहुत परेशानी हो रही है इसमें। उनको सीधा कलेक्टर के पास चले जाना चाहिए। इनकी क्या मांग है हमें तो पता नहीं है, लेकिन रोड जाम करना गलत है इनका।
ਤੇ ਤੁਹਾਨੂੰ ਕਿੰਨੇ ਕੁ ਧਰਨੇ ਪ੍ਰਦਰਸ਼ਨ ਮਿਲਦੇ ਫਿਰ ਇਸ ਤਰ੍ਹਾਂ ਦੇ? ਰੋਜ਼ ਰੋਡਾਂ ਤੇ ਰਹਿੰਦੇ ਤੁਸੀਂ, ਵੱਡੀਆਂ ਗੱਡੀਆਂ ਤੁਹਾਡੇ ਕੋਲ।
समझा नहीं, हिंदी में बताओ।
आपको कितनी की समस्या आती है इन धरनों की?
समस्या बहुत ज़्यादा आती है। कितने ड्राइवर परेशान होते हैं, किसी को चाय पानी की दिक्कत है, खाना खाने की दिक्कत।
कहाँ जाना था आपने फिर?
हमें राजस्थान जाना था, बीकानेर।
बहुत लेट हो जाओगे फिर।
लेट तो होंगे ही, धरने में फंस जाएंगे।